ਗੁਰੂ ਹਰਸਹਾਏ ਦੇ ਗੁਰੂ ਕਰਮ ਸਿੰਘ ਬਸਤੀ ਵਿੱਚ ਰਹਿਣ ਵਾਲੇ ਇੱਕ ਸੰਨੀ ਨਾਂ ਦੇ ਨੌਜਵਾਨ ਨੂੰ ਅੱਜ ਸਵੇਰੇ 9:30 ਵਜੇ ਅਗਿਆਤ ਵਿਅਕਤੀਆਂ ਦੁਆਰਾ ਘਰ ਵਿੱਚ ਆ ਕੇ ਗੋਲੀ ਮਾਰ ਕੇ ਜ਼ਖਮੀ ਕਰਨ ਦਾ ਸਮਾਚਾਰ ਪ੍ਰਾਪਤ ਹੈ। ਸੂਤਰਾਂ ਦਾ ਕਹਿਣਾ ਹੈ ਕਿ ਇਹ ਪੁਰਾਣੀ ਰੰਜਿਸ਼ ਦਾ ਮਾਮਲਾ ਹੈ। ਇਸ ਮੌਕੇ ਤੇ ਡੀਐਸਪੀ ਜਸਵੀਰ ਸਿੰਘ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ।
ਜ਼ਖਮੀ ਸੁਨੀਲ ਕੁਮਾਰ ਦੇ ਘਰ ਜਾ ਕੇ ਪਤਾ ਲਵਾਇਆ, ਪਰ ਘਰ ਹਾਜ਼ਰ ਨਹੀਂ ਸੀਗਾ, ਉਹ ਹਸਪੀਟਲ ਦਾਖਲ ਸੀ ਜੀ, ਜਿਹਦੇ ਤੋਂ ਪੁੱਛਗਿੱਛ ਕੀਤੀ ਗਈ ਹੈ। ਕੋਈ ਕਰਨ ਇਲਿਸ ਪੱਟੂ ਨਾਮ ਦੇ ਬੰਦੇ ਨੇ ਤੇ ਫਾਇਰਿੰਗ ਕੀਤੀ ਹੈ। ਇਸ ਟਾਈਮ ਮੈਂ ਵੇਖ ਕੇ ਆਇਆ, ਜਿਹਦੇ ਪੱਟ ਤੇ ਗੋਲੀ ਲੱਗੀ ਹੋਈ ਹੈ। ਕਾਰਵਾਈ ਚੱਲ ਰਹੀ ਹੈ, ਮੁਕੱਦਮਾ ਦਰਜ ਰਜਿਸਟਰ ਕਰ ਲਿਆ। ਕਰਨ ਤੋਂ ਬਾਅਦ ਜੋ ਤਫਤੀਸ਼ ਆਏਗਾ, ਆਪ ਜੀ ਨੂੰ ਦੱਸਿਆ ਜਾਏਗਾ।
ਤੇ ਦੋਸ਼ੀ ਫੜੇ ਗਏ ਕਿ ਨਹੀਂ ਜੀ?
ਨਹੀਂ, ਦੋਸ਼ੀ ਭਗੌੜੇ ਆ, ਫੜੇ ਜਾਣਗੇ।
ਹਮਲਾ ਸਵੇਰ ਇਹੀ ਕੋਈ 9 9:30 ਦੇ ਵਿੱਚ ਘਰ ਹੀ ਸੀਗਾ। ਪਿਛਲੇ 11ਵੇਂ ਮਹੀਨੇ ਦੀ 11 ਤਰੀਕ ਨੂੰ ਪਹਿਲਾਂ ਛੋਟੇ ਬ੍ਰਦਰ ਤੇ ਹਮਲਾ ਹੋਇਆ ਸੀਗਾ, ਇਹਨਾਂ ਲੜਕਿਆਂ ਨੇ ਹੀ ਕੀਤਾ ਸੀ ਜਿਨ੍ਹਾਂ ਨੇ ਅੱਜ ਕੀਤਾ। ਤੇ ਇਹਨੂੰ ਹੀ ਦੁਬਾਰਾ ਆਏ ਸੀਗੇ ਲੱਭਣ, ਤੇ ਇੱਕ ਮੁੰਡਾ ਹੈਗਾ ਕੋਈ ਪੱਟੂ, ਉਹਨੇ ਪੁੱਛਿਆ ਅਰੁਣ ਕਿੱਥੇ ਦਾ? ਤੇ ਪਹਿਲਾਂ ਤਾਂ ਮੈਂ ਨਹੀਂ ਜਾਣਦਾ ਸੀਗਾ ਵੀ ਆਪਾਂ ਕਦੀ ਪਹਿਲਾਂ ਮਿਲੇ ਨਹੀਂ ਸੀਗੇ ਇਹਨੂੰ, ਕੌਣ ਹੈਗਾ ਪੱਟੂ। ਜਦੋਂ ਉਹਨੇ ਨਾਮ ਦੱਸਿਆ ਤਾਂ ਮੈਂ ਪਛਾਣ ਗਿਆ ਵੀ ਇਹ ਮੁੰਡੇ ਤੇ ਦੁਬਾਰਾ ਹਮਲਾ ਕਰਨ ਆਏ ਨੇ, ਤੇ ਮੈਂ ਉਹਨੂੰ ਮਨਾ ਕਰਤਾ ਲਈ ਵੀਰੇ ਉਹ ਘਰ ਹੈ ਨਹੀਂਗਾ। ਉਹਨੇ ਬੂਹੇ ਨੂੰ ਲੱਤ ਮਾਰੀ ਤੇ ਬੂਹੇ ਦੇ ਵਿੱਚੋਂ ਹੀ ਉਹਨੇ ਗੋਲੀ ਸਿੱਧੀ ਮੇਰੇ ਪੱਟ ਨੂੰ ਚਲਾ ਦਿੱਤੀ।
ਤੁਸੀਂ ਉਸ ਹਮਲਾਵਰ ਸ਼ਕਲ ਵੇਖੀ?
ਹਾਂਜੀ।
ਉਹ ਨਕਾਬਪੋਸ਼ ਸੀਗੇ ਬਗੈਰ ਆਪਣੇ ਕੁਝ ਕੱਜੇ ਤੋਂ ਬਗੈਰ ਸੀਗਾ?
ਨਹੀਂ, ਹਾਂ, ਬਗੈਰ ਸੀਗਾ ਜੀ।
ਮੂੰਹ ਉਹਦਾ ਓਪਨ ਖੁੱਲਾ ਸੀ, ਓਪਨ ਸਿੱਧਾ ਸੀਗਾ?
ਹਾਂਜੀ, ਖੁੱਲ੍ਹਾ ਸੀਗਾ।
ਤੇ ਕਿੰਦੇ ਤੇ ਆਏ ਸੀਗੇ ਪਤਾ?
ਉਹ ਬਾਈਕ ਤੇ ਸੀਗੇ, ਮੋਟਰਸਾਈਕਲ ਤੇ।
ਕਿੰਨੇ ਮੁੰਡੇ ਸੀਗੇ?
ਮੁੰਡੇ ਨਹੀਂ ਇੱਦਾਂ ਨਹੀਂ ਕਿ ਮੈਨੂੰ ਪਤਾ ਕੌਣ ਕਿੰਨੇ ਸੀਗੇ, ਗੇਟ ਖੋਲ੍ਹਦਾ ਤਾਂ ਸ਼ਾਇਦ ਪਤਾ ਲੱਗ ਜਾਂਦਾ, ਪਰ ਫਿਲਹਾਲ ਤਾਂ ਮੈਂ ਉਹਨੂੰ ਇੱਕ ਇਕੱਲੇ ਨੂੰ ਹੀ ਵੇਖਿਆ, ਬਾਕੀ ਹੋਣਗੇ ਨਾਲ ਸ਼ਾਇਦ ਸਾਈਡ ਤੇ।
ਕੋਈ ਜਾਤੀ ਮਤਲਬ ਕਿ ਰੰਜਿਸ਼ ਮੁਤਾਬਕ ਪੁਰਾਣੀ ਦੁਸ਼ਮਣੀ ਕਾਰਨ ਇਹ ਵਾਕਿਆ ਵਰਤਿਆ?
ਕੋਈ ਦੁਸ਼ਮਣੀ ਨਹੀਂ ਜੀ, ਆਪਾਂ ਤਾਂ ਜਾਣਦੇ ਵੀ ਨਹੀਂ ਇਹਨਾਂ ਨੂੰ ਕੌਣ ਨੇ।
ਇਹ ਤੇ ਕਿਹੜੀ ਥਾਂ ਤੇ ਵਾਕਿਆ ਆਇਆ ਜੀ?
ਬਸਤੀ ਗੁਰੂ ਕਰਮ ਸਿੰਘ।
ਇਹ ਕਿਹੜੀ ਸਾਈਡ ਤੋਂ ਆਇਆ ਸੀ? ਮੰਡੀ ਪਾਸੇ, ਬੱਸੀ ਕਿਹੜੇ ਪਾਸੋਂ ਆਏ ਸੀਗੇ ਮੁੰਡੇ?
ਇਹ ਮੁੰਡਾ ਕੁੱਟੀ ਮੋੜ ਵਾਲੇ ਰਹਿੰਦਾ ਉਧਰ ਪੱਟੂ। ਹਾਂਜੀ।
ਤੇ ਮੁੰਡਾ ਫਰਾਰ ਹੈ ਜਾਂ ਕੀ?
ਫਰਾਰ ਹੈ ਜੀ ਮੁੰਡਾ।
ਪੁਲਿਸ ਨੂੰ ਤੁਸੀਂ ਦੇਤਾ ਬਿਆਨ ਬੂਨ?
ਹਾਂਜੀ, ਪੁਲਿਸ ਸੀਆਈਡੀ ਆਏ ਸੀਗੇ, ਹੁਣ ਲੈ ਗਏ ਨੇ ਬਿਆਨ ਤੇ ਗੋਲੀ ਵਗੈਰਾ ਪੁਲਿਸ ਘਰੋਂ ਚੱਕ ਲਿਆਈ।